उ मायो नवालेर न ਸાગਰ ਭੂਵਾ ਮਰੀ ਰਣਨੀਏ ਅਰੇ ਰ ਚਿਹਰ ਚਿਹਰ ਘੜੀ ਬੇ ਘੜੀ ਰੋਮ ਲਾਓ ਲ ਮਾਵਲੇ ਰ ਨਾ ਪਹੂਵਾਲ ਨਾ ਤੇਰ ਤਾਲੂਕ 14 ਪਰ ਗਣੇ ਸਾਗਰ ਭੂਵਾ ਯੋ

ਦੜਾ ਥੀ ਮਾਇਆ ਵੇਲਾ ਬਦਲੀ ਚਿਹਰ ਬਈਆ ਹੋ ਚਿਹਰ ਮਰਾਂ ਸਾਗਰ ਭਵਾਨੂ ਤਨ ਚੇਉ ਕਿਉ ਕੇਉ ਸ ਚਿਹਰੀ ਜਿਤਲਾ ਗੁਣ ਗਉ ਇਤਲਾ ਆਖੋਲੀ ਵਸਾ ਪੜਸੀ ਮਾਇਆ ਸਰੀਰ ਨੂੰ ਛੋਬੜੂ ਉਤਰਾਉਂ ਇਲੀ ਮੋਜੜੀ ਸ਼ਿਵੜੈਂ ਤਨ ਪੈਰਾਉ ਤੋਏ ਤਰਾ ਗੁਣ ਨ ਭੁਲੇ ਏ ਮਰੀਆ ਭਾ ਮੰਡਲ ਯੰਤਰ ਸੋਟਨਾਰੀ ਚਹਾਰਿਆਓ